ਮਾਨਸਾ ਪੁਲਿਸ ਵੱਲੋਂ ਬੋਹਾ ਦੇ ਸ਼ੇਰਖਾਂ ਰੋਡ ਤੇ ਹੋਏ ਕਤਲ ਅਤੇ ਬੁਢਲਾਡਾ ਦੇ ਪੀਐਨਬੀ ਬੈਂਕ ਵਿਖੇ ਲੋਕਰ ਵਿੱਚੋਂ ਸੋਨਾ ਚੋਰੀ ਵਿੱਚ ਸ਼ਾਮਲ ਵਿਅਕਤੀਆਂ ਨੂੰ ਕੀਤਾ ਕਾਬੂ, ਜਿਸ ਤੇ ਸ੍ਰੀ ਮਨਮੋਹਨ ਸਿੰਘ ਔਲਖ, ਐਸਪੀ ਇਨਵੈਸਟੀਗੇਸ਼ਨ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ।
ਪਿਛਲੇ ਮਹੀਨੇ ਦੀ 23 ਜੁਲਾਈ ਨੂੰ ਜਿਹੜਾ ਇੱਕ ਸਾਡੇ ਬੋਹਾ ਥਾਣਾ ਦੇ ਵਿੱਚ ਇੱਕ ਜਵਾਨ ਦਾ ਜਿਹੜਾ ਹੈ, ਮ੍ਰਿਤਕ ਪਰਵਿੰਦਰ ਸਿੰਘ ਦਾ ਕਤਲ ਹੋ ਗਿਆ ਸੀਗਾ। ਉਹਦੇ ਪਰਿਵਾਰ ਦੇ ਜਿਹੜੇ ਅਸੀਂ ਬਿਆਨਾਂ ਦੇ ਉੱਤੇ ਜੋ ਪਰਚਾ ਦਰਜ ਕੀਤਾ ਸੀਗਾ ਮਰਡਰ ਦਾ, ਉਹਦੇ ਤਹਿਤ ਅੱਜ ਕਾਰਵਾਈ ਕਰਦਿਆਂ ਸਾਨੂੰ ਸਫਲਤਾ ਮਿਲੀ ਹੈ। ਜਿਹੜੀਆਂ ਅਸੀਂ ਉਦੋਂ ਡੀਐਸਪੀ ਬੁਢਲਾਡਾ ਔਰ ਇਹਨਾਂ ਦੇ ਐਸਐਚਓ ਸਾਹਿਬ ਨੇ ਜਿਹੜੇ ਇਹਨਾਂ ਦੀ ਟੀਮ ਬਣਾ ਕੇ, ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕਾਰਵਾਈ ਸ਼ੁਰੂ ਕੀਤੀ, ਉਹਦੇ ਤਹਿਤ ਸਫਲਤਾ ਮਿਲਦੀ ਹੋਈ ਅਸੀਂ ਅੱਜ ਜਿਹੜੇ ਆ ਦੋ ਮੇਨ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਆ ਔਰ ਉਹਨਾਂ ਦਾ ਹੁਣ ਲੈ ਕੇ ਅਸੀਂ ਰਿਮਾਂਡ ਔਰ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਔਰ ਜੋ ਉਹਨਾਂ ਨੇ ਆਪਣਾ ਜਿਹੜਾ ਕਤਲ ਦਾ ਜਿਹੜਾ ਹੈ ਉਹ ਕਬੂਲ ਵੀ ਕਰ ਲਿਆ। ਜਿਹੜਾ ਇਹਦੇ ਵਿੱਚ ਇਸ ਵੇਲੇ ਕਾਤਲ ਹੈ ਔਰ ਕਤਲ ਹੋਣ ਵਾਲਾ ਜਿਹੜਾ ਇਸ ਵੇਲੇ, ਇਹਨਾਂ ਨੂੰ ਇਹ ਸੀਗਾ ਜਿਹੜੇ ਜਿਸ ਬੰਦੇ ਨੇ ਮਾਰਿਆ, ਇਹਦੇ ਭਰਾ ਦਾ ਪਿੱਛੇ ਜਿਹੇ ਇੱਕ ਐਕਸੀਡੈਂਟ ਹੋ ਗਿਆ ਸੀਗਾ, ਜਿਹੜਾ ਇਹਦਾ ਬ੍ਰਦਰ ਔਰ ਉਹਦਾ ਦੋਸਤ ਕਾਰ ਐਕਸੀਡੈਂਟ 'ਚ ਮਾਰੇ ਗਏ ਸੀਗੇ। ਉਹਦੀ ਇਹਨੂੰ ਇਹ ਸੀਗੀ ਕਿ ਇਹ ਜਿਹੜਾ ਹੁਣ ਜਿਹਦਾ ਇਹਨਾਂ ਕਤਲ ਕੀਤਾ ਪਰਵਿੰਦਰ ਦਾ, ਕਿ ਉਹ ਇਹਦੀ ਸਾਜ਼ਿਸ਼ ਦੇ ਤਹਿਤ ਔਰ ਇਹਨੇ ਇਹ ਕੰਮ ਕਰਵਾਇਆ ਔਰ ਕੀਤਾ ਹੋ ਸਕਦਾ। ਇਸ ਰੰਜਿਸ਼ ਦੇ ਤਹਿਤ ਇਹਨੇ ਜਿਹੜਾ ਇਹਦਾ ਕਤਲ ਕੀਤਾ।
ਇਹ ਇਕੱਠੇ ਕੰਮ ਵਗੈਰਾ ਵੀ ਕੋਈ ਕਰਦੇ ਰਹੇ ਨੇ?
ਇਹ ਆਪਣਾ ਡੈਂਟਲ ਵਗੈਰਾ ਦਾ ਕੰਮ ਕਰਦੇ ਸੀ। ਸਾਡਾ 31 ਤਰੀਕ ਪਿਛਲੇ ਮਹੀਨੇ ਦੀ ਪੰਜਾਬ ਨੈਸ਼ਨਲ ਬੈਂਕ ਬੁਢਲਾਡਾ ਦੇ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀਗੀ ਕਿ ਸਾਡੇ ਉਹਨਾਂ ਦੇ ਬੈਂਕ ਦੇ ਜਿਹੜੇ ਲਾਕਰ ਦੇ ਵਿੱਚੋਂ ਤਕਰੀਬਨ 37 ਕੁ ਲੱਖ ਰੁਪਈਏ ਔਰ ਤਕਰੀਬਨ 36 ਤੋਲੇ ਜਿਹੜਾ ਸੋਨਾ ਹੈ ਉਹ ਜਿਹੜਾ ਚੋਰੀ ਹੋਇਆ। ਉਹਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਬੈਂਕ ਦਾ ਪੀਅਨ ਅਸੀਂ ਕੱਲ੍ਹ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ 18 ਤੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਹੈ, ਉਹਨੇ ਉਹ ਇਕਬਾਲ ਕਰ ਲਿਆ। ਉਹਨੇ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ, ਉਹਨੇ ਲੋਨ ਵਗੈਰਾ ਲਿਆ, ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਤੇ ਇਹ ਜਿਹੜਾ ਸਾਡਾ ਜਿਹੜਾ ਕੇਸ ਹੁਣ ਜਿਹੜਾ ਕਲੋਜ਼ ਹੋ ਗਿਆ।
ਸਰ, ਇਸ
ਦੇਖੋ, ਜਿਹੜਾ ਖਾਸ ਕਰਕੇ ਲੋਕਰਾਂ ਦੇ ਵਿੱਚ ਸੋਨਾ ਰੱਖਿਆ ਜਾਂਦਾ ਹੈ, ਲੋਕਰ ਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਕਿ ਉਹਦੇ ਵਿੱਚ ਕੋਈ ਵਿਜ਼ੂਅਲੀ ਕੋਈ ਚੈੱਕ ਨਹੀਂ ਕਰਦਾ। ਹੁਣ ਇਹ ਸੋਨਾ ਕਦੋਂ ਦਾ ਹੈ, ਕਿਸੇ ਦਾ ਕੋਈ ਪੁਸ਼ਤੀ ਸੋਨਾ ਹੋ ਸਕਦਾ ਹੈ, ਜਿਹੜਾ ਪੁਰਾਣਾ ਗੋਲਡ ਆਪਾਂ ਨੂੰ ਪਤਾ ਹੀ ਹੈ, ਸਾਡੇ ਇੱਥੇ ਰਿਵਾਜ ਰੱਖਿਆ ਹੁੰਦਾ ਕਾਫੀ, ਇਹ ਪ੍ਰੋਬੇਬਲੀ ਹੋ ਸਕਦਾ, ਬਟ ਅਸੀਂ ਇਸ ਚੀਜ਼ ਨੂੰ ਰੂਲ ਆਊਟ ਨਾ ਕਰਦਿਆਂ ਹੋਏ ਇਸ ਚੀਜ਼ ਦੀ ਤਹਿ ਤੱਕ ਪਹੁੰਚਾਂਗੇ। ਜੇ ਉਹਨਾਂ ਚੋਂ ਵੀ ਕੋਈ ਸਾਨੂੰ ਲੱਗਾ ਕੋਈ ਗੜਬੜ, ਤੇ ਜ਼ਰੂਰ ਆਪਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕਰਾਂਗੇ।
ਸਰ, ਲੱਗਦਾ ਨਹੀਂ ਅਣਗਹਿਲੀ ਹੋਈ ਹੈ? ਇੱਕ ਪੀਅਨ ਆਰਾਮ ਨਾਲ ਚੋਰੀ ਕਰ ਲੈਂਦਾ ਗਾ ਸੋਨਾ ਕਿਸੇ ਦਾ, ਤਾਂ ਵੱਡੀ ਵੀ।
ਦੇਖੋ, ਇਹ ਬੈਂਕ ਦਾ ਇਹ ਲੈਪਸ ਹੈਗਾ, ਬਟ ਇਹ ਵੀ ਇੱਕ ਮੈਨੇਜਰ ਦੀ ਮੁਸਤੈਦੀ ਵੀ ਹੈ ਕਿ ਜਿਹਨੂੰ ਇਹ ਪਤਾ ਲੱਗ ਗਿਆ, ਨਹੀਂ ਤੇ ਵੈਸੇ ਲੋਕਰ ਦੇ ਵਿੱਚ ਇਹੋ ਜਿਹੀ ਜਿਹੜੀ ਕਾਰਵਾਈ ਹੈ ਨਹੀਂ ਹੋਣੀ ਚਾਹੀਦੀ।
ਯਾਨੀ ਇਕੱਲੇ ਨੇ ਪਲਾਨਿੰਗ ਬਣਾਈ ਸੀ ਸੋਨਾ ਕੱਢਣ ਦੀ ਜਾਂ ਕੋਈ ਹੋਰ ਵੀ ਇਹਦੇ ਨਾਲ ਕੋਈ ਸਾਥ?
ਦੇਖੋ, ਹੁਣ ਸਾਨੂੰ ਇਹਨੇ ਇਕਬਾਲ ਕਰ ਲਿਆ, ਰਿਕਵਰੀ ਵੀ ਹੋ ਗਈ ਹੈ, ਜਿਹੜਾ ਬਾਕੀ ਹੈ ਪੂਰੇ ਦਾ ਪੂਰਾ। ਬਾਕੀ ਜੇ ਕੋਈ ਹੋਰ ਵੀ ਇਹਦੇ ਨਾਲ ਮਿਲਿਆ ਹੋਇਆ ਤੇ ਨੈਚੁਰਲੀ ਹੈ ਜਿਹੜਾ ਤਫਤੀਸ਼ ਅਸੀਂ ਜਿਹੜਾ ਇਹਦਾ ਰਿਮਾਂਡ ਲੈ ਰਹੇ ਹਾਂ, ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਇਹ ਜਿਹੜੀ ਜੇ ਗੱਲ ਸਾਹਮਣੇ ਆਏਗੀ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ।